ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਗੱਲ ਕਰਨੀ ਅੱਜ ਜਿਹੜੇ ਇੱਕ ਆ ਫੇਸਬੁੱਕ, ਸੋਸ਼ਲ ਮੀਡੀਆ, YouTube ਤੇ ਬੜੀਆਂ ਜਾਣਕਾਰੀਆਂ ਦਿੰਦੇ ਆ ਕਿ ਫੇਸਬੁੱਕ ਤੋਂ ਇੰਨੇ ਪੈਸੇ ਬਣਦੇ ਆ, YouTube ਤੋਂ ਇੰਨੇ ਪੈਸੇ ਬਣਦੇ ਆ, ਤੇ ਇਹਦੇ ਵਾਸਤੇ ਤੁਸੀਂ ਆਹ ਕਰੋ, ਇਹਦੇ ਵਾਸਤੇ ਤੁਸੀਂ ਆਹ ਕਰੋ। ਬੜੇ ਲੈਕਚਰ ਇਹ ਦਿੰਦੇ ਆ। ਚਲੋ ਚੰਗੀ ਗੱਲ ਆ, ਲੈਕਚਰ ਦਿੰਦੇ ਆ, ਵਧੀਆ ਗੱਲ ਆ, ਚਲੋ ਕਿਸੇ ਨੂੰ ਦੱਸਦੇ ਆ, ਵਧੀਆ ਗੱਲ ਆ। ਪਰ ਮੈਨੂੰ ਨਹੀਂ ਲੱਗਦਾ ਇਹਨਾਂ ਨੇ ਹਕੀਕਤ ਦੇ ਵਿੱਚ ਕਦੇ ਕਿਸੇ ਬੰਦੇ ਦਾ ਸਾਥ ਦਿੱਤਾ ਹੋਵੇ, ਜਿਹੜੇ ਬੰਦੇ ਨੂੰ ਇਹਨਾਂ ਦੀ ਲੋੜ ਹੋਵੇ। ਇਹ ਸਿਰਫ ਵੀਡੀਓ ਪਾਉਣ ਤੱਕ ਹੀ ਸੀਮਤ ਆ ਕਿ ਇਹਨਾਂ ਨੇ ਕੰਟੈਂਟ ਬਣਾਇਆ ਹੋਇਆ ਇਹ ਇਹਨਾਂ ਨੇ ਆਪਦਾ, ਵੀ ਤੁਸੀਂ ਇਦਾਂ ਵੀਡੀਓ ਪਾਓਗੇ ਤਾਂ ਤੁਹਾਡੇ ਇੰਨੇ ਵਿਊ ਆਉਣਗੇ, ਇੰਨੇ ਵੀ ਆਉਣ ਤੇ ਤੁਹਾਨੂੰ ਇੰਨੇ।